ਪੰਜਾਬ ਸਰਕਾਰ ਨੇ ਇੱਕ ਮੁੱਦੇ ਨੂੰ ਬੜਾ ਉਛਾਲਿਆ ਵਿਧਾਨ ਸਭਾ ਦੇ ਵਿੱਚ ਵੀ ਕਿ ਅਸੀਂ ਜੀ ਜਿਹੜਾ ਮੁਨਸ਼ੀ ਆ ਥਾਣੇ ਦਾ, ਉਹ ਦੋ ਸਾਲ ਤੋਂ ਵੱਧ ਨਹੀਂ ਰਹੂਗਾ ਤੇ ਉਹਦੀ ਬਦਲੀ ਯਕੀਨੀ ਹੈ। ਇਹ ਕੋਈ ਭਾਈ ਵੱਡੀ ਗੱਲ ਨਹੀਂ। ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਕਿ ਪੁਲਿਸ ਅਫਸਰਾਂ ਨਾਲੋਂ ਵੱਡੀਆਂ ਗੱਡੀਆਂ, ਵੱਡੀਆਂ ਕੋਠੀਆਂ, ਵਧੀਆ ਕੱਪੜੇ ਇਹ ਜਿਹੜੇ ਅਫਸਰਾਂ ਦੇ ਰੀਡਰ ਹੈ ਤੇ ਜਿਹੜੇ ਮੁਨਸ਼ੀ ਹੈ ਇਹਨਾਂ ਕੋਲ ਹੈ। ਇਕੱਲਾ ਇਹ ਐਲਾਨ ਨਾ ਕਰੋ, ਜਿਹੜੇ ਪੰਦਰਾਂ ਪੰਦਰਾਂ ਸਾਲਾਂ ਤੋਂ ਅਫਸਰਾਂ ਦੇ ਨਾਲ ਰੀਡਰ ਲੱਗੇ ਹੋਏ ਆ, ਇੱਕ ਥਾਂ ਤੇ ਬੈਠੇ ਆ, ਉਹ ਕੁਰਸੀ ਨੂੰ ਵੀ ਸਿਉਂਕ ਲੱਗ ਗਈ, ਪਰ ਉਹ ਮਾਂ ਦੇ ਸ਼ੇਰ ਨਹੀਂ ਬਦਲੇ। ਸਰਕਾਰ ਦੋ ਕੰਮ ਕਰੇ, ਇੱਕ ਤਾਂ ਜਿਹੜਾ ਮੁਨਸ਼ੀ ਆ ਥਾਣੇ ਦਾ, ਉਹ ਛੇ ਮਹੀਨਿਆਂ ਦੇ ਬਾਅਦ ਉਹਨੂੰ ਬਦਲ ਦੇਣ ਆਊਟ ਆਫ ਜ਼ਿਲ੍ਹੇ ਦੇ ਵਿੱਚ। ਇੱਕ ਜਿਹੜੇ ਅਫਸਰਾਂ ਦੇ ਨਾਲ ਰੀਡਰ ਲੱਗੇ ਹੋਏ ਆ ਪਿਛਲੇ ਪੰਦਰਾਂ ਪੰਦਰਾਂ ਸਾਲਾਂ ਤੋਂ ਬੈਠੇ ਅਫਸਰਾਂ ਦੇ ਦਫ਼ਤਰਾਂ ਦੇ ਵਿੱਚ, ਉਹਨਾਂ ਦੀਆਂ ਪਹਿਲਾਂ ਤਾਂ ਜਾਇਦਾਦਾਂ ਚੈੱਕ ਕਰੋ। ਤੁਹਾਨੂੰ ਡਾਟੇ ਦਿੰਨੇ ਆ, ਅਸਾਸੇ ਦਿੰਨੇ ਆ। ਤੇ ਦੂਜੀ ਗੱਲ ਹੈ ਕਿ ਉਹਨਾਂ ਦੀ ਆਊਟ ਆਫ ਜ਼ਿਲ੍ਹੇ ਦੇ ਵਿੱਚੋਂ ਜਿਹੜੀ ਹੈਗੀ ਬਦਲੀ ਕੀਤੀ ਜਾਵੇ। ਇੱਕ ਜਿਹੜੇ ਹੈਗੇ ਆ ਕੋਈ ਜਿਹੜੇ ਵੀ ਅਫਸਰ ਦਾ ਰੀਡਰ ਹੈ, ਉਹ ਸੈਕੰਡ ਅਫਸਰ ਕਹਾਉਂਦਾ, ਮਤਲਬ ਕਿਸੇ ਵੀ ਅਫਸਰ ਦਾ, ਜੀਓ ਦਾ ਜਿਹੜਾ ਵੀ ਰੀਡਰ ਹੈ, ਉਹਦੀ ਗੈਰ ਹਾਜ਼ਰੀ 'ਚ ਜਾਂ ਹਾਜ਼ਰੀ ਦੇ ਵਿੱਚ ਉਹ ਸੈਕੰਡ, ਉਸ ਪੋਸਟ ਨੂੰ ਸੈਕੰਡ ਅਫਸਰ ਕਹਾਉਂਦਾ। ਤੇ ਕਦੇ ਖਿਆਲ ਕੀਤਾ ਹੈ ਸਰਕਾਰ ਨੇ? ਇਹਨਾਂ ਦੀਆਂ ਕੋਠੀਆਂ ਦੇਖੋ ਕਿੰਨੀਆਂ ਗੱਡੀਆਂ, ਗੱਡੀਆਂ ਕਿੰਨੀਆਂ ਗੱਡੀਆਂ ਇਹਨਾਂ ਕੋਲੇ, ਕੱਪੜੇ ਮਹਿੰਗੇ ਐ। ਜੇ ਸਰਕਾਰ ਚਲੋ ਆਮਦਨ ਤੋਂ ਵੱਧ ਸੋਰਸਾਂ ਦਾ ਪਤਾ ਕਰਕੇ ਵਿਜੀਲੈਂਸ ਜੇ ਪਰਚਾ ਦਿੰਦੀ ਹੈ ਤਾਂ ਉਹਦਾ ਇੱਕ ਸਲੈਬ ਕੱਢਦੀ ਹੈ ਕਿ ਦੋ ਇੱਕ ਬਟਾ ਤਿੰਨ। ਜੇ ਮੰਨ ਲਓ ਇੱਕ ਦੀ ਤਨਖਾਹ ਮੁਲਾਜ਼ਮ ਦੀ ਨੱਬੇ ਹਜ਼ਾਰ ਰੁਪਈਏ ਹੈ, ਤਾਂ ਉਹਦੇ ਵਿੱਚੋਂ ਦੋ ਹਿੱਸੇ ਉਹ ਖਰਚ ਕਰ ਸਕਦਾ ਤੇ ਇੱਕ ਹਿੱਸਾ ਉਹ ਸੇਵਿੰਗ ਅਕਾਊਂਟ 'ਚ ਪਾ ਸਕਦਾ, ਜਮ੍ਹਾਂ ਕਰ ਸਕਦਾ। ਤੇ ਹੁਣ ਜਾ ਵੜੋ, ਜਾ ਕੇ ਕੋਠੀਆਂ ਚੈੱਕ ਕਰ ਲਓ, ਰਸੋਈ ਚੈੱਕ ਕਰ ਲਓ, ਬੈੱਡਰੂਮ ਚੈੱਕ ਕਰ ਲਓ, ਕੱਪੜੇ ਚੈੱਕ ਕਰ ਲਓ, ਸਾਰਾ ਬੱਚਿਆਂ ਦੀਆਂ ਫੀਸਾਂ ਭਰਨੀਆਂ ਉਹ ਚੈੱਕ ਕਰ ਲਓ, ਕੋਠੀਆਂ ਨੂੰ ਰੰਗ ਰੋਗਨ ਕਰਾਇਆ ਉਹ ਚੈੱਕ ਕਰ ਲਓ, ਗੱਡੀਆਂ ਹੋਰ ਜੋ ਵੀ ਹੈ ਗਹਿਣੇ ਚੈੱਕ ਕਰੋ, ਫਿਰ ਉਹਦੇ ਨਾਲ ਮਿਲਾਨ ਕਰੋ ਵੀ ਦਸ ਸਾਲਾਂ ਦੇ ਵਿੱਚ ਇਹਦੀ ਤਨਖਾਹ ਇੰਨੀ ਬਣਦੀ ਸੀ ਤੇ ਆਹ ਕੁਛ ਇੰਨਾ। ਤੇ ਫਿਰ ਗੱਲ ਕਰੇ ਵਿਧਾਨ ਸਭਾ ਦੇ ਵਿੱਚ ਜਿਹੜਾ ਸਾਡਾ ਵਿੱਤ ਮੰਤਰੀ ਬੋਲੀ ਜਾਂਦੇ ਆ, ਇਕੱਲੇ ਵੀ ਮੁਨਸ਼ੀ ਬਦਲਣੇ ਸਰਕਾਰ ਇਹ ਬਿੱਲ ਪਾਸ ਕਰੇ ਕਿ ਛੇ ਮਹੀਨਿਆਂ ਦੇ ਬਾਅਦ ਜਿਹੜਾ ਹੈਗਾ ਰੀਡਰ ਬਦਲਿਆ ਜਾਊਗਾ ਤੇ ਛੇ ਮਹੀਨਿਆਂ ਬਾਅਦ ਜਿਹੜਾ ਮੁਨਸ਼ੀ ਬਦਲਿਆ ਜਾਊਗਾ, ਤੇ ਉਸ ਜ਼ਿਲ੍ਹੇ ਦੇ ਵਿੱਚ ਨਹੀਂ ਰਹੂਗਾ, ਉਸ ਸੀਟ ਤੇ ਨਹੀਂ ਰਹੂਗਾ, ਉਸ ਡਿਵੀਜ਼ਨ ਦੇ ਵਿੱਚ ਨਹੀਂ ਰਹੂਗਾ, ਆਊਟ ਆਫ ਡਿਵੀਜ਼ਨ ਦੇ ਵਿੱਚ ਜਾਊਗਾ, ਸਬ ਡਿਵੀਜ਼ਨ ਦੇ ਵਿੱਚ। ਫਿਰ ਜਾ ਕੇ ਇਹ ਜਿਹੜੀ ਸਟਰੈਂਥ ਟੁੱਟਦੀ ਹੈ। ਹੁਣ ਉਹਨਾਂ ਕੋਲੇ ਸਾਰੇ ਸੋਰਸ ਨੇ, ਸਾਰੇ ਜਿਹੜੇ ਗੁਰਗੇ ਨੇ, ਲੈਣ ਦੇਣ ਕਿਵੇਂ ਕਰਨਾ, ਕਿਹਦੇ ਕੋਲੇ ਪੈਸੇ ਰੱਖਣੇ ਆ, ਕਿਵੇਂ ਕਰਨੇ ਆ, ਇਹ ਸਾਰਾ ਭਾਈ ਸਿਸਟਮ ਹੈ ਜਿਹੜਾ ਚੱਲੀ ਜਾਂਦਾ। ਉਹ ਦਸ ਦਸ ਵੀਹ ਵੀਹ ਹਜ਼ਾਰ ਦੀ ਚਾਹ ਐਵੇਂ ਨਹੀਂ ਪਿਆਉਂਦੇ ਲੋਕਾਂ ਨੂੰ, ਜੇਬ ਚੋਂ ਕੌਣ ਪਿਆ ਦੂਗਾ ਦੱਸੋ, ਪਿਆ ਦੂਗਾ ਕੋਈ? ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ, ਜੇ ਵਿਜੀਲੈਂਸ ਵੀ ਸੂ ਮੋਟੋ ਲਵੇ, ਵਿਜੀਲੈਂਸ ਸੂ ਮੋਟੋ ਲਵੇ, ਜਿਹੜੇ ਪੰਦਰਾਂ ਪੰਦਰਾਂ ਸਾਲ ਦੇ ਰੀਡਰ ਲੱਗੇ ਹੋਏ ਆ, ਲੰਬੇ ਸਮੇਂ ਤੋਂ ਮੁਨਸ਼ੀ ਲੱਗੇ ਹੋਏ ਆ, ਚਾਰ ਚਾਰ ਦੋ ਦੋ ਕੋਠੀਆਂ ਉਹਨਾਂ ਕੋਲੇ, ਕਾਰਾਂ ਨਾ, ਚੈੱਕ ਕਰ ਲਵੇ ਫੇਰ ਗੱਲ ਕਰਿਓ। ਜੇ ਮੈਂ ਗਲਤ ਹਾਂ ਤਾਂ ਵੀਡੀਓ ਪਈ ਹੈਗੀ, ਦਿੰਨੇ ਆ ਤੁਹਾਨੂੰ ਸਬੂਤ, ਦਿੰਨੇ ਆ ਸੋਰਸ, ਦਿੰਨੇ ਆ, ਦੱਸਦੇ ਆ। ਇਸ ਕਰਕੇ ਜਿਹੜਾ ਹੈਗਾ ਇਹ ਤਾਣਾ ਬਾਣਾ ਜਿਹੜਾ ਜਿੰਨੀ ਚਿਰ ਸਟਰੈਂਥ ਨਹੀਂ ਟੁੱਟਦੀ ਓਨਾ ਚਿਰ ਭਾਈ ਇਹ ਜਿਹੜਾ ਹੈਗਾ ਸਿਸਟਮ ਲੀਹ ਤੇ ਨਹੀਂ ਆਉਂਦਾ। ਇਹਨਾਂ ਨੂੰ ਵਿੰਗਾਂ ਦੇ ਵਿੱਚ ਲਾਇਆ ਜਾਵੇ ਰੀਡਰ ਹੈ ਜਿਹੜੇ ਹੋਰਾਂ ਦੇ ਵਿੱਚ, ਹੋਰ ਮਹਿਕਮਿਆਂ ਦੇ ਵਿੱਚ, ਹੋਰ ਜਿਹੜਾ ਇਹਨਾਂ ਦਾ ਟ੍ਰੈਫਿਕ ਦਾ ਹੈਗਾ ਜਾਂ ਹੋਰ ਹੈ, ਫਿਰ ਪਤਾ ਲੱਗੇ ਪਬਲਿਕ ਡੀਲਿੰਗ ਕੀ ਹੁੰਦੀ ਹੈ। ਕਈ ਰੀਡਰ ਤਾਂ ਇਹੋ ਜਿਹਾ ਹੈ, ਉਹਨਾਂ ਦੇ ਦਿਮਾਗ ਦੇ ਵਿੱਚ ਇਹ ਫਤੂਰ ਹੈ ਵੀ ਸਾਡੇ ਤੋਂ ਬਿਨਾਂ ਤਾਂ ਪੁਲਿਸ ਚੱਲਦੀ ਨਹੀਂ। ਇੱਕ ਦੋ ਰੀਡਰ ਨਾ, ਉਹਨਾਂ ਦੇ ਦਿਮਾਗ 'ਚ ਇਹ ਹੈ ਵੀ ਸਾਡੇ ਬਿਨਾਂ ਪੁਲਿਸ ਚੱਲ ਹੀ ਨਹੀਂ ਰਹੀ, ਪਤਾ ਨਹੀਂ ਜ਼ਿਲ੍ਹੇ ਹੀ ਅਸੀਂ ਚਲਾਉਣੇ ਆ, ਜੇ ਅਸੀਂ ਨਾ ਹੋਈਏ ਪਤਾ ਨਹੀਂ ਕੀ ਬਣੂਗਾ। ਤੇ ਮੈਂ ਕਪਤਾਨ ਸਾਹਿਬ ਨੂੰ ਮਾਨਸਾ ਦੇ ਨੂੰ ਬੇਨਤੀ ਕਰਦਾ ਔਰ ਬਠਿੰਡੇ ਦੇ ਜੋ ਵੀ ਜ਼ਿਲ੍ਹਿਆਂ ਦੇ ਸਾਰੇ ਕਪਤਾਨਾਂ ਨੂੰ ਬੇਨਤੀ ਕਰਦਾ ਵੀ ਇਹਦੇ ਗਲ 'ਚ ਪਾ ਕੇ ਸੀਟੀ ਇਹਨਾਂ ਨੂੰ ਚੌਂਕ 'ਚ ਖੜਾ ਤੇ ਤਿੰਨ ਦਿਨਾਂ ਬਾਅਦ ਇਹਨਾਂ ਦਿਮਾਗ ਸੈੱਟ ਹੋ ਜਾਊਗਾ। ਸਿਆਲ ਦੇ ਵਿੱਚ ਹੀਟਰ ਲਾਉਣੇ, ਗਰਮੀਆਂ ਦੇ ਵਿੱਚ ਏਸੀ ਲਾਉਣੇ, ਦਿਮਾਗ ਟਿਕਾਣੇ ਹੋ ਜਾਊਗਾ, ਪਬਲਿਕ ਡੀਲਿੰਗ ਵਧੀਆ ਹੋ ਜਾਊਗੀ। ਇਸ ਕਰਕੇ ਜਿੰਨਾ ਚਿਰ ਅਸੀਂ ਸਟਰੈਂਥ ਨਹੀਂ ਤੋੜਦੇ ਓਨਾ ਚਿਰ ਜਿਹੜੀ ਸਾਡੀ ਸਰਕਾਰ ਆ ਕੁਛ ਮਰਜ਼ੀ ਕਰੀ ਜਾਵੇ। ਫਿਰ ਇਹ ਸਿਫਾਰਸ਼ਾਂ ਹੋ ਜਾਂਦੀਆਂ, ਕਿਸੇ ਦਾ ਕੋਈ ਆਈ ਜੀ ਲੱਗਿਆ, ਕਿਸੇ ਦਾ ਡੀ I ਜੀ ਲੱਗਿਆ, ਕਿਸੇ ਦਾ ਏ ਡੀ ਜੀ ਪੀ ਲੱਗਿਆ, ਕਿਸੇ ਦਾ ਕੁਛ ਲੱਗਿਆ, ਕਿਸੇ ਦਾ ਕੁਛ ਲੱਗਿਆ, ਫਿਰ ਫੋਨ ਕਰਾ ਕੇ ਫੇਰ ਫੇਰ ਉਸੇ ਸੀਟ 'ਤੇ ਬਹਿ ਜਾਂਦੇ ਆ। ਉਹ ਕੁਰਸੀਆਂ ਨੂੰ ਵੀ ਸਿਉਂਕ ਲੱਗ ਗਈ, ਛੱਡ ਦਿਓ ਖਹਿੜਾ। ਦੋ ਦੋ ਸਾਲ ਜੇ ਤੁਸੀਂ ਨੌਕਰੀ ਵੀ ਛੱਡ ਦੇਵੋ ਤਾਂ ਹੋਰ ਜਿਵੇਂ ਨਵੇਂ ਮੁੰਡੇ ਆ, ਗਰੀਬ ਘਰਾਂ ਦੇ ਮੁੰਡੇ ਆ, ਉਹਨਾਂ ਵਾਸਤੇ ਵੀ ਟਾਈਮ ਦੇਣਾ ਚਾਹੀਦਾ ਵੀ ਯਾਰ ਹਾਂ ਇਹਨਾਂ ਨੂੰ ਨੌਕਰੀ ਮਿਲਣੀ ਚਾਹੀਦੀ ਹੈ। ਤੇ ਆਪਾਂ ਬਥੇਰਾ ਖਾ ਲਿਆ, ਖੱਟ ਲਿਆ, ਨਾਲ ਤਾਂ ਜਾਣਾ ਨਹੀਂ, ਨਾਲ ਨਾਲ ਲੈ ਕੇ ਆਏ ਹਾਂ ਤੇ ਨਾਲ ਨਾਲ ਜਾਣਾ। ਇਸ ਤੇ ਪੰਜਾਬ ਸਰਕਾਰ ਆ ਜਿਹੜੀ ਗੌਰ ਕਰੇ, ਇਹਦੀ ਸਲੈਬ ਬਣਾਵੇ।
ਹਾਂ, ਦੂਸਰੀ ਜੇ ਮੈਂ ਗਲਤ ਬੋਲਦਾ, ਸਬੂਤਾਂ ਦੇ ਆਧਾਰ ਤੇ, ਤੱਥਾਂ ਦੇ ਆਧਾਰ ਤੇ ਲੌਜਿਕ ਹੈ ਜਿਹੜੀ ਗੱਲ ਦੇ ਵਿੱਚ, ਰੀਡਰਾਂ ਕੋਲੇ, ਮੁਨਸ਼ੀਆਂ ਕੋਲੇ ਆਪਦੇ ਅਫਸਰਾਂ ਨਾਲੋਂ ਵੱਡੀਆਂ ਗੱਡੀਆਂ, ਮਹਿੰਗੀਆਂ ਕੋਠੀਆਂ, ਮਹਿੰਗੇ ਕੱਪੜੇ ਆ, ਨਾ ਹੋਣ ਮੇਰੇ ਤੇ ਪਰਚਾ ਦੇ ਦਿਓ। ਉਹ ਕਿੱਥੋਂ ਆਇਆ ਸਾਰਾ ਕੁਛ? ਜੇ ਲੱਖ ਫੜਿਆ ਅਫਸਰ ਨੂੰ ਪੰਜਾਹ ਹਜ਼ਾਰ ਰੁਪਏ ਦੇਣਾ, ਉਹ ਆਇਆ ਜੀ, ਉਹ ਤਾਂ ਐਂ ਕਹਿ ਗਿਆ ਜੀ, ਉਹ ਤਾਂ ਐਂ ਕਹਿ ਗਿਆ, ਅਗਲਾ ਅਫਸਰ ਡਰਦਾ, ਅਗਲਾ ਕਹਿੰਦਾ ਯਾਰ ਜਿਹੜੇ ਦਿੰਦਾ ਲੈ ਲਓ ਯਾਰ, ਤੇ ਦਬਕੇ ਮਾਰਨੇ ਅਗਲੇ ਨੂੰ, ਹਲੇ ਅਫਸਰ ਨਹੀਂ ਕੁਛ ਕਹਿੰਦਾ। ਇਸ ਕਰਕੇ ਇਹ ਜਿੰਨਾ ਚਿਰ ਤਾਣਾ ਬਾਣਾ ਨੂੰ ਸਿਸਟਮ 'ਚ ਨਹੀਂ ਲਿਆਉਂਦੀ ਸਰਕਾਰ, ਓਨਾ ਚਿਰ ਨਹੀਂ ਹੁੰਦਾ। ਹੁਣ ਆਹ ਗਰੀਬ ਘਰਾਂ ਦੇ ਘਰ ਢਾਈ ਜਾਂਦੇ ਆ ਨਸ਼ਾ ਤਸਕਰੀ ਦੇ ਵਿੱਚ, ਜਿਨ੍ਹਾਂ ਨੇ ਆਹ ਵੇਚਿਆ, ਇਹਨਾਂ ਨੇ ਆਹ ਵੇਚਿਆ, ਉਹ ਆਉਂਦਾ ਕਿੱਥੋਂ ਹੈ? ਆਉਂਦਾ ਕਿੱਥੋਂ ਹੈ? ਜਿਹੜਾ ਬੰਦਾ ਦੇ ਕੇ ਜਾਂਦਾ, ਉਨੱਤੀ 'ਚ ਆਪਾਂ ਦਰਜ ਕਰਦੇ ਹਾਂ, ਛੱਬੀ 'ਚ ਦਰਜ ਕਰਦੇ ਹਾਂ ਐਨਡੀਪੀਐਸ ਐਕਟ ਦੇ ਵਿੱਚ, ਤਾਂ ਉਹਨਾਂ ਦੇ ਵੀ ਘਰ ਢਾਓ ਨਾ। ਹੁਣ ਇੱਕ ਕੋਲੋਂ ਚਾਰ ਗ੍ਰਾਮ ਫੜਿਆ ਗਿਆ, ਉਹ ਤੇ ਚਾਰ ਚਾਰ ਗ੍ਰਾਮ ਦੇ ਚਾਰ ਪਰਚੇ ਦਰਜ ਆ, ਉਹਦਾ ਲੈ ਕੇ ਬੁਲਡੋਜ਼ਰ ਫੇਰ ਤਾਂ ਉਹਦਾ ਘਰ ਢਾਤਾ ਜੀ। ਜਿਹੜੀਆਂ ਗੱਡੀਆਂ ਦੇ ਵਿੱਚ ਆਉਂਦਾ, ਗਡਾਊਨਾਂ ਦੇ ਵਿੱਚ ਮਾਲ ਪਿਆ, ਕਿੱਥੋਂ ਕਿੱਥੋਂ ਆਉਂਦਾ, ਕਿਹੜੇ ਅਫਸਰਾਂ ਦੀ ਮਿਲੀ ਭੁਗਤ ਨਾਲ ਵਿਕਦਾ, ਉਹ ਉਹਨਾਂ ਨੂੰ ਫੜ ਕੇ ਅੰਦਰ ਦਿਓ, ਫੇਰ ਪਤਾ ਲੱਗਦਾ। ਕਿਸੇ ਅਫਸਰ ਨੂੰ ਕੈਦ ਹੋਈ ਹੈ ਵੀ ਦਸ ਸਾਲ ਵਾਸਤੇ ਹੋ ਗਿਆ? ਆ ਇੱਕ ਦੋ ਡੀਐਸਪੀਆਂ ਦੇ ਇਸਤਗਾਸੇ ਪਏ ਸੀਗੇ, ਉਹਨਾਂ ਨੂੰ ਉਮਰ ਕੈਦ ਹੋਈ ਸੀਗੀ, ਤੇ ਉਦੋਂ ਬਾਅਦ ਉਹ ਛੁੱਟੀ ਆਏ, ਭੱਜ ਗਏ, ਅਜੇ ਤੱਕ ਤੇ ਆਏ ਨਹੀਂ। ਉਹ ਵੀ ਜਿਹੜੇ ਬੰਦੇ ਮਾਰੇ ਸੀ, ਕਦੇ ਨਸ਼ਾ ਤਸਕਰੀ 'ਚ ਪੁਲਿਸ ਵਾਲੇ ਨੂੰ ਸਜ਼ਾ ਹੋਈ ਹੈ? ਕਿਉਂਕਿ ਗੌਰ ਨਹੀਂ ਕਰਦੀ ਗੌਰਮੈਂਟ। ਫਿਰ ਐਮਐਲਏ ਦੀ ਸਿਫਾਰਿਸ਼ ਆ ਗਈ, ਮੰਤਰੀ ਦੀ ਕਿਸੇ ਦੀ ਆ ਗਈ, ਕੋਈ ਕਮਿਸ਼ਨਰ ਆ, ਕੋਈ ਰਿਸ਼ਤੇਦਾਰ ਆ, ਕੋਈ ਇੱਧਰੋਂ ਆ, ਕੋਈ ਉੱਧਰੋਂ ਆ ਜੀ, ਛੱਡੋ ਜੀ। ਕਿਉਂਕਿ ਜਿੰਨਾ ਚਿਰ ਇਹ ਇਹਦੇ ਅੰਦਰੂਨੀ ਜਿਹੜਾ ਹੈਗਾ ਘੋਖ ਨਹੀਂ ਹੁੰਦੀ, ਪੜਤਾਲ ਨਹੀਂ ਹੁੰਦੀ, ਓਨਾ ਚਿਰ ਭਾਈ ਇਹ ਇਹ ਸਿਸਟਮ ਨੇ ਨਹੀਂ ਚੱਲਦਾ ਰਹਿਣਾ। ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਔਰ ਰੇਂਜ ਦੇ ਡੀਆਈਜੀ ਸਾਹਿਬ ਨੂੰ, ਜ਼ੋਨਾਂ ਦੇ ਜਿਹੜੇ ਆਈਜੀ ਸਾਹਿਬ ਹੈ ਔਰ ਵੱਖ-ਵੱਖ ਵਿੰਗਾਂ ਦੇ ਜਿਹੜੇ ਪੁਲਿਸ ਦੇ ਏਡੀਜੀਪੀ ਸਾਹਿਬ ਨੇ, ਉਹਨਾਂ ਨੂੰ ਹੱਥ ਬੰਨ੍ਹ ਕੇ, ਹੱਥ ਪੈਰ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਹੜੇ ਦਫ਼ਤਰਾਂ ਦੇ ਵਿੱਚ ਪੰਦਰਾਂ ਪੰਦਰਾਂ ਸਾਲਾਂ ਤੋਂ ਰੀਡਰ ਬੈਠੇ ਹੈ, ਥਾਣਿਆਂ ਦੇ ਵਿੱਚ ਲੰਬੇ ਸਮੇਂ ਤੋਂ ਮੁਨਸ਼ੀ ਲੱਗੇ ਹੋਏ, ਇਹਨਾਂ ਦੇ ਗਲ 'ਚ ਪਾ ਕੇ ਸੀਟੀ ਇਹਨਾਂ ਨੂੰ ਚੌਂਕ 'ਚ ਖੜਾਓ, ਇਹਨਾਂ ਨੂੰ ਪਤਾ ਲੱਗੇ ਵੀ ਪਬਲਿਕ ਡੀਲਿੰਗ ਕੀ ਹੁੰਦੀ ਹੈ। ਤੇ ਰੰਗ ਜੇ ਨਾ ਉੱਡਿਆ ਫਿਰ ਤਾਂ ਸਹੀ ਹੈ, ਜੇ ਦੋ ਘੰਟਿਆਂ 'ਚ ਰੰਗ ਉੱਡ ਗਿਆ ਤਾਂ ਇਹਦਾ ਮਤਲਬ ਜਿਹੜਾ ਹੈਗਾ ਤਾਂ ਤਾਂ ਬਾਤਾ ਬੰਦ ਹੋ ਗਿਆ ਫਿਰ। ਇਸ ਕਰਕੇ ਸਰਕਾਰ ਹੈ ਜਿਹੜੀ ਇਹ ਤੇ ਇਸ ਗੱਲ ਤੇ ਅਮਲ ਕਰੇ। ਇਕੱਲੇ ਮੁਨਸ਼ੀ ਬਦਲਣ ਨਾਲ ਜਾਂ ਹੋਰ ਬਦਲਣ ਨਾਲ ਕੁਝ ਨਹੀਂ ਫਰਕ ਪੈਣਾ। ਫਿਰ ਇਹਨਾਂ ਦੀਆਂ ਕਾਲ ਡਿਟੇਲਾਂ ਚੈੱਕ ਕਰੀਆਂ ਜਾਣ, ਮੇਰੇ ਵਰਗੇ ਗੁਰਗਿਆਂ ਨੂੰ ਕਿੰਨੀਆਂ ਕਾਲਾਂ ਆਉਂਦੀਆਂ, ਉਹਨੂੰ ਫੜਾ ਦੀਂ ਯਾਰ ਪੈਸੇ, ਕੋਈ ਗੱਲ ਨਹੀਂ ਫੜ ਲਾਂਗੇ, ਮਹੀਨਾ ਪਏ ਰਹਿਣ, ਦੋ ਮਹੀਨੇ ਪਏ ਰਹਿਣ।
ਇਸ ਕਰਕੇ ਇਹ ਲੰਬਾ ਹੈ, ਜਦੋਂ ਇਹਦੇ ਵਿੱਚ ਤੁਸੀਂ ਵੜੋਗੇ ਨਾ, ਸਿਸਟਮ ਦੇ ਵਿੱਚ ਵੜੋਗੇ, ਫੇਰ ਪਤਾ ਲੱਗਦਾ ਹੈ। ਤੇ ਨਹੀਂ ਤਾਂ ਇੱਥੇ ਕੋਈ ਮੀਟਿੰਗ ਕਰੀ ਜੀ, ਰੈਲੀ ਕਰੀ ਜੀ, ਨਸ਼ਿਆਂ ਖਿਲਾਫ ਕਰੀ ਜੀ, ਤੇ ਇਹ ਜੀ ਕਰਪਸ਼ਨ ਦੇ ਖਿਲਾਫ ਕਰੀ ਜੀ, ਉੱਥੇ ਵੱਡੇ ਅਫਸਰ ਆਏ ਜੀ, ਹੱਥ ਮਿਲਾ ਲਏ ਜੀ, ਉਹਨਾਂ ਨੂੰ ਬੁੱਕੇ ਦੇ ਤੇ ਗਲ 'ਚ ਹਾਰ ਪਾ ਤੇ ਫੋਟੋਆਂ ਖਿਚਾ ਲਈਆਂ ਵੀ ਸਾਡੇ ਨਾਲ ਅਫਸਰ ਦੀ ਬਣਦੀ ਹੈ ਜਾਂ ਸਾਡੇ ਨਾਲ ਆਏ ਆ ਜੀ, ਹਾਂ ਜੀ, ਹਮਕੋ ਤੁਮਕੋ। ਉਹ ਭਾਈ ਵੀਰੋ, ਅਫਸਰ ਕਿਸੇ ਦਾ ਮਿੱਤ ਨਹੀਂ, ਕਾਨੂੰਨ ਨੂੰ ਮੰਨਦਾ ਉਹ। ਫਿਰ ਉੱਥੇ ਕਨਵੈਨਸ਼ਨ ਹੋਈ ਜੀ, ਉੱਥੇ ਆਹ ਹੋਇਆ ਜੀ, ਤੁਹਾਨੂੰ ਖਵਾ ਕੇ ਦੋ ਸਮੋਸੇ ਤੇ ਦੋ ਗੁਲਾਬ ਜਾਮਣਾ, ਪਿਆ ਕੇ ਚਾਹ ਦਾ ਕੱਪ, ਨਾਲ ਖਿਚਾ ਕੇ ਫੋਟੋ ਤੇ ਘਰੇ ਤੋਰ ਦਿੰਦੇ, ਅਗਲਾ ਹੌਸਲੇ 'ਚ ਤੁਰਿਆ ਫਿਰਦਾ। ਉਹ ਕੋਈ ਤੰਤ ਹੈ? ਫਿਰ ਫੁੱਲ ਦਿੰਨੇ ਆ ਅਸੀਂ, ਬੁੱਕੇ ਦਿੰਨੇ ਆ, ਹੋਰ ਦਿੰਨੇ ਆ, ਅਫਸਰ ਆਇਆ ਜੀ, ਵੱਡਾ ਆਇਆ ਜੀ, ਫਲਾਨਾ। ਉਹ ਤੁਹਾਡਾ ਪਬਲਿਕ ਸਰਵੈਂਟ ਹੈ, ਤੁਹਾਡੇ ਕੰਮ ਕਰਨ ਵਾਸਤੇ ਆਇਆ। ਉਹ ਉਹ ਗੱਲ ਕਰੋ ਜਾ ਕੇ ਵੀ ਸਰ, ਆਹ ਕੰਮ ਹੈ ਜਿਹੜਾ, ਆਹ ਸਹੀ ਕਰੋ ਜੀ, ਆਹ ਸਾਡੇ ਨਸ਼ਿਆਂ ਦਾ ਹੈ, ਆਹ ਸਾਡਾ ਡਰੱਗਸ ਦਾ ਹੈ, ਆਹ ਸਾਡੇ ਇੱਥੇ ਇਸ ਤਰ੍ਹਾਂ ਹੈਗਾ। ਫਿਰ ਉਹ ਫੋਟੋਆਂ ਦਿਖਾਉਂਦੇ ਆ, ਮੇਰੀ ਤਾਂ ਐਸਪੀ ਨਾਲ, ਮੇਰੀ ਐਸਐਸਪੀ ਨਾਲ, ਮੇਰੀ ਡੀਜੀਪੀ ਨਾਲ, ਮੇਰੇ ਫਲਾਨੇ ਨਾਲ, ਮੇਰੇ ਫਲਾਨੇ ਨਾਲ ਮੇਰੀ ਤਾਂ ਸੈੱਟ ਆ ਜੀ, ਮੇਰਾ ਤਾਂ ਸਾਡਾ ਤਾਂ ਸਾਡੀ ਗੱਲਬਾਤ ਹੈ ਜੀ। ਚਲੋ ਫਿਰ ਕਰ ਲਓ ਗੱਲਬਾਤ। ਇਸ ਕਰਕੇ ਜਿੰਨਾ ਚਿਰ ਇਹ ਲੜੀਆਂ, ਇਹ ਚੀਜ਼ਾਂ ਨਹੀਂ ਟੁੱਟਦੀਆਂ, ਕੱਲੀਆਂ ਫੋਟੋਆਂ ਤੇ ਨਾ ਰਹੋ। ਤੇ ਜਦੋਂ ਕੋਈ ਮੁਕੱਦਮਾ ਦਰਜ ਹੋ ਜੇ ਜਾਂ ਕੋਈ ਗੱਲਬਾਤ ਹੋ ਜੇ, ਕੋਈ ਅਫਸਰ ਨਹੀਂ ਗੱਲ ਸੁਣਦਾ। ਫੋਨ ਕਰ ਲੈਂਦੇ ਆ ਬੰਦ, ਉਹਦਾ ਕਹਿੰਦਾ ਬਈ ਮੈਂ ਤਾਂ ਜਾਣਦਾ ਨਹੀਂ, ਜਾਂ ਭੁੱਕੜ 'ਚ ਫੜ ਲਿਆ, ਕੋਈ ਗੋਲੀਆਂ 'ਚ ਫੜ ਲਿਆ। ਉਹ ਕਹਿਣਗੇ ਜੀ ਉੱਥੇ ਕਨਵੈਨਸ਼ਨ ਕਰੀ ਸੀ, ਉੱਥੇ ਕੁਛ ਆਹ ਕੀਤਾ ਸੀਗਾ, ਸਾਡੇ ਨਾਲ ਫੋਟੋ ਖਿਚਾ ਲਈ, ਹੁਣ ਸਾਡਾ ਕੀ ਕਸੂਰ ਹੈ ਇਹਦੇ ਵਿੱਚ? ਇਸ ਕਰਕੇ ਜਿਹੜੀ ਲੜੀ ਹੈ, ਕੜੀ ਹੈ, ਜਿੰਨਾ ਚਿਰ ਸਰਕਾਰ ਇਹ ਤੇ ਗੌਰ ਨਹੀਂ ਕਰਦੀ ਜਾਂ ਵਿਜੀਲੈਂਸ ਤੇ ਸੂਮੋਟੋ ਲਵੇ ਜਿਹੜੇ ਅਫਸਰ ਬੈਠੇ ਹੈਗੇ, ਓਨਾ ਚਿਰ ਇਹ ਜਿਹੜੀਆਂ ਚੀਜ਼ਾਂ ਟੁੱਟਦੀਆਂ ਨਹੀਂ। ਸੋ ਇਸ ਮੈਂ ਮਾਧਿਅਮ ਰਾਹੀਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ, ਗ੍ਰਹਿ ਮੰਤਰਾਲੇ ਨੂੰ, ਡੀਜੀਪੀ ਸਾਹਿਬ ਨੂੰ ਔਰ ਏਡੀਜੀਪੀ ਜਿੰਨੇ ਵੀ ਹੈ ਵੱਖ-ਵੱਖ ਵਿੰਗਾਂ ਦੇ ਔਰ ਜ਼ੋਨਾਂ ਦੇ ਆਈਜੀ ਤੇ ਰੇਂਜਾਂ ਦੇ ਡੀਆਈਜੀ ਸਾਹਿਬ ਤੇ ਜ਼ਿਲ੍ਹਾ ਦੇ ਜ਼ਿਲ੍ਹਿਆਂ ਦੇ ਕਪਤਾਨ ਸਾਹਿਬ, ਮੈਂ ਹੱਥ ਪੈਰ ਜੋੜ ਕੇ ਬੇਨਤੀ ਕਰਦਾ ਵੀ ਸਰ, ਇਹ ਜਿਹੜੇ ਪੰਦਰਾਂ ਪੰਦਰਾਂ ਸਾਲ ਦੇ, ਦਸ ਦਸ ਸਾਲ ਦੇ ਸਿਉਂਖਾਂ ਸਿਉਂਕ ਕੁਰਸੀਆਂ ਤੇ ਬੈਠੀ ਹੈ, ਇਹਨਾਂ ਰੀਡਰਾਂ ਨੂੰ ਬਾਹਰ ਫੀਲਡ ਦੇ ਵਿੱਚ ਕੱਢੋ ਔਰ ਜੋ ਮੁਨਸ਼ੀ ਲੰਬੇ ਸਮੇਂ ਤੋਂ ਲੱਗੇ ਆ ਉਹਨਾਂ ਨੂੰ ਵੀ ਬਾਹਰ ਕੱਢੋ ਤੇ ਇੱਕ ਇੱਕ ਮਹੀਨਾ ਇਹਨਾਂ ਦੇ ਗਲ 'ਚ ਪਾ ਕੇ ਸੀਟੀ ਜਿਹੜੀ ਟ੍ਰੈਫਿਕ ਦੇ ਵਿੱਚ ਲਾਓ, ਤੁਹਾਨੂੰ ਆਪ ਹੀ ਉਹਦਾ ਰਿਜ਼ਲਟ ਆਉਣਾ ਸ਼ੁਰੂ ਹੋ ਜਾਊਗਾ। ਹੁਣ ਗੱਲ ਕੌੜੀ ਲੱਗਦੀ ਹੈ, ਹੁਣ ਕਈ ਰੀਡਰ ਮੇਰੇ ਤੇ ਲੱਗਣਗੇ, ਕਈ ਮੁਨਸ਼ੀ ਵੀ ਸਾਡੇ ਤੇ ਲੱਗਣਗੇ ਵੀ ਯਾਰ ਇਹ ਗੱਲਾਂ ਕਰਦੇ ਹੋ ਤੁਸੀਂ। ਲਿਹਾਜ਼ ਵੱਖਰੀ ਚੀਜ਼ ਹੈ, ਦੋਸਤੀ ਵੱਖਰੀ ਚੀਜ਼ ਹੈ, ਪਹਿਚਾਣ ਵੱਖਰੀ ਚੀਜ਼ ਹੈ, ਪਰ ਜਿਹੜੀ ਗੱਲ ਕੌੜੀ ਹੈ, ਸੱਚ ਸੱਚੀ ਹੈ, ਉਹ ਗੱਲ ਹਜਮ ਕਰਨੀ ਬੜੀ ਔਖੀ ਹੈ। ਤੇ ਦੂਸਰੀ ਬੇਨਤੀ ਹੈ ਡੀਜੀਪੀ ਸਾਹਿਬ ਕਿ ਇਹਨਾਂ ਦੀਆਂ ਗੱਡੀਆਂ, ਕੋਠੀਆਂ, ਕਾਰਾਂ, ਗਹਿਣੇ, ਬੱਚਿਆਂ ਦੀਆਂ ਫੀਸਾਂ, ਹੋਰ ਜਿੰਨਾ ਸਾਰੇ ਅਸਾਸੇ ਲੈਣਾ ਤਾਂ ਐਫੀਡੇਵਿਟ ਲੈ ਲਓ।
ਐਫੀਡੇਵਿਟ ਲੈ ਕੇ ਬਾਅਦ ਚ ਇਨਕੁਆਇਰੀ ਕਰੋ, ਚੈੱਕ ਕਰ ਲਓ, ਜੇ ਉਹਦੇ ਨਾਲ ਮੇਲ ਹੋ ਗਿਆ ਠੀਕ ਹੈ, ਤੇ ਨਹੀਂ ਪੀਸੀ ਐਕਟ ਦਾ ਪਰਚਾ ਦਿਓ ਤੇ ਸੰਵਿਧਾਨ ਦੀ ਧਾਰਾ ਤਿੰਨ ਸੌ ਗਿਆਰਾਂ ਚ ਡਿਸਮਿਸ ਕਰਕੇ ਘਰੇ ਤੋਰੋ, ਆਪੇ ਗਾਈਆਂ ਨੂੰ ਕੱਖ ਪਾਊਗਾ ਕੋਈ। ਤੇ ਜੀ ਆਹ ਗੱਲ ਕਹਿਣੀ ਹੈ, ਫਿਰ ਜਥੇਬੰਦੀਆਂ ਇਕੱਠੀਆਂ ਹੋ ਜਾਂਦੀਆਂ ਜੀ, ਉਹ ਮੁੱਦੇ ਨੂੰ ਐਸਸੀ ਐਕਟ 'ਚ ਬਦਲ ਦਿੰਦੇ ਆ। ਯਾਰ ਇਹ ਕੰਮ ਨਾ ਕਰਿਆ ਕਰੋ, ਜਿਹੜੀ ਗੱਲ ਸਹੀ ਹੈ ਉਹਨੂੰ ਕਰਿਆ ਕਰੋ ਤੇ ਮਾਦਾ ਰੱਖਿਆ ਕਰੋ ਗੱਲ ਸੁਣਨ ਦਾ ਤੇ ਮਾਦਾ ਰੱਖਿਆ ਕਰੋ ਗੱਲ ਕਰਨ ਦਾ। ਇਸ ਸੰਸਾਰ ਦੇ ਵਿੱਚ ਆਏ ਹੈ, ਦੁਬਾਰੇ ਨਾ ਜਨਮ ਲੈਣਾ, ਨਾ ਉਸ ਬੰਦੇ ਨੂੰ ਮਿਲਣਾ, ਨਾ ਆਪਣਾ ਹੋਇਆ ਗਾਹਾਂ ਨੂੰ ਖਬਰਾਂ ਕੀ ਬਣਨਾ, ਪਰ ਯਾਰ ਇੱਥੇ ਸੱਚ ਬੋਲ ਕੇ ਜਾਓ। ਮਰਨਾ ਇੱਕ ਦਿਨ ਹੈ, ਮਰਨਾ ਸੱਚ ਹੈ, ਨਾ ਨਾਲ ਲੈ ਕੇ ਕੁਛ ਆਏ ਆ ਤੇ ਨਾ ਨਾਲ ਲੈ ਕੇ ਜਾਣਾ। ਉਮੀਦ ਕਰਦੇ ਆ ਕਿ ਸਰਕਾਰ ਇਹ ਤੇ ਸੁਮੋਟੋ ਲਊਗੀ, ਸਰਕਾਰ ਦੇ ਕੰਨਾਂ ਤੱਕ ਇਹ ਆਵਾਜ਼ ਜਾਊਗੀ ਕਿ ਜਿਹੜੇ ਥਾਣਿਆਂ ਦੇ ਜਿਹੜੇ ਮੁਨਸ਼ੀ ਆ ਲੰਬੇ ਸਮੇਂ ਤੋਂ ਲੱਗੇ ਉਹਨਾਂ ਨੂੰ ਬਦਲ ਦਿਓ, ਔਰ ਜਿਹੜੇ ਲੰਬੇ ਸਮੇਂ ਤੋਂ ਰੀਡਰ ਲੱਗੇ ਨੇ ਉਹਨਾਂ ਦੇ ਗਲ 'ਚ ਪਾ ਕੇ ਸੀਟੀ ਉਹਨਾਂ ਨੂੰ ਉੱਥੇ ਚੌਂਕ 'ਚ ਖੜਾਓ। ਤੀਜੀ ਗੱਲ, ਉਹਨਾਂ ਦੇ ਜਿਹੜੇ ਹੈਗੀਆਂ ਉਹਨਾਂ ਤੋਂ ਐਫੀਡੇਵਿਟ ਲਓ ਤੇ ਜਿਹੜੇ ਉਹਨਾਂ ਦੇ ਅਸਾਸੇ ਆ ਉਹ ਚੈੱਕ ਕਰੋ ਵੀ ਉਹਨਾਂ ਕੋਲੇ ਕਿੰਨੀ ਬੈਲੈਂਸ ਸ਼ੀਟ ਹੈ, ਕਿੰਨਾ ਕਿੰਨਾ ਹੈਗਾ ਕਾਰੋਬਾਰ ਹੈ, ਤੇ ਫਿਰ ਉਹਦਾ ਜਿਹੜਾ ਹੈਗਾ ਪੜਤਾਲ ਕਰਕੇ ਜਿਹੜੀ ਵਿਜੀਲੈਂਸ ਹੈ ਇੱਕ ਬਟਾ ਤਿੰਨ, ਘੱਟੋ ਘੱਟ ਇੱਕ ਜ਼ਿਲ੍ਹੇ ਦੇ ਵਿੱਚ ਪੈਂਤੀ ਚਾਲੀ ਬੰਦਿਆਂ ਤੇ ਪਰਚਾ ਦਰਜ ਹੋਊਗਾ ਤੇ ਨਾ ਉਹਨਾਂ ਦਾ ਖਹਿੜਾ ਛੁੱਟੇ। ਉਮੀਦ ਕਰਦੇ ਹਾਂ ਇਹ ਤੇ ਸਰਕਾਰ ਅਮਲ ਕਰੂਗੀ। ਕੱਲੀਆਂ ਇਹ ਫੋਟੋਆਂ ਖਿਚਾ ਕੇ ਕਨਵੈਨਸ਼ਨਾਂ ਕਰਕੇ ਇਹਨਾਂ ਨਾਲ ਭਾਈ ਕੋਈ ਭਲਾ ਨਹੀਂ ਹੋਣਾ। ਲਾਈ ਰੱਖੋ ਫੋਟੋਆਂ ਉੱਥੇ ਬੜੀਆਂ ਵੱਡੀਆਂ, ਉਹਦਾ ਕੋਈ ਫਾਇਦਾ ਨਹੀਂ। ਉਮੀਦ ਕਰਦੇ ਹਾਂ ਕਿ ਇਹ ਤੇ ਕੋਈ ਗੌਰ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।